ਜਦੋਂ ਮੈਂ ਫਲਸਤੀਨ ਨੂੰ ਦੇਖਦਾ, ਜਦੋਂ ਮੈਂ ਆ ਬੰਬ ਦੇਖਦਾ, ਅੱਜ ਕੱਲ੍ਹ ਤੇ ਜੰਗਾਂ ਬਾਰਡਰਾਂ ਦੀਆਂ ਥੋੜ੍ਹਾ ਨਾ ਰਹਿ ਗਈਆਂ। ਕਿੱਥੇ ਬੈਠੇ ਆ, ਬਟਨ ਦੱਬਿਆ, ਕਿੱਥੇ ਕੀ, ਕਿੱਧਰੋਂ ਗਈ, ਕਿੱਧਰ ਨੂੰ ਕੀ ਹੋ ਗਿਆ, ਸਮਝੇ ਨਹੀਂ? ਇਸ ਕਰਕੇ ਇਹ ਸਾਰੀਆਂ ਮੰਗਾਂ ਮੈਂ ਬਾਰੰਬਾਰ ਰੱਖੂੰ, ਹਰ ਥਾਂ ਰੱਖੂੰ। ਭਾਈ, ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ, ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲੱਗ ਗਏ। ਇਹ ਤਾਲੇ ਖੋਲੋ, ਅਨਲੌਕ ਦਿਸ ਪੋਟੈਂਸ਼ੀਅਲ। ਜੇ ਕਰਾਚੀ ਬੰਬੇ ਖੁੱਲ੍ਹਾ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਬੰਬਈ ਤੇ, ਤੇ ਭਾਈ ਫਿਰ ਲਾਹੌਰ ਤੇ ਅੰਮ੍ਰਿਤਸਰ ਬਾਈ ਕਿਲੋਮੀਟਰ ਸਮਾਨ ਕਿਉਂ ਨਾ ਜਾਵੇ?
ਹੂੰ ਹੂੰ ਅੰਮ੍ਰਿਤਸਰ
ਬਾਈ ਹਜ਼ਾਰ ਕਿਲੋਮੀਟਰ, ਬਾਈ ਸੌ ਕਿਲੋਮੀਟਰ ਮੁੰਦਰਾ ਪੋਰਟ ਤੇ ਕਿਉਂ ਟਿਕੇ? ਮੁੰਦਰਾ ਪੋਰਟ ਤੇ ਕੀ ਖਾਸ ਗੱਲ ਹੈ ਬਈ? ਹੈ ਇਹ ਲਾਹੌਰ ਕਿਉਂ ਨਾ ਜਾਵੇ ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ? ਚਲੋ ਜੇ ਸਿਕਿਉਰਿਟੀ ਦੀ ਗੱਲ ਹੈ, ਕਾਰਗੋ ਕਰ ਦਿਓ। ਅੱਗੇ ਫਲਾਈਟਾਂ ਸ਼ੁਰੂ ਕਰਾਈਆਂ। ਕੌਮੀ ਕੌਮਾਂਤਰੀ ਏਅਰਪੋਰਟ, ਕੌਮਾਂਤਰੀ ਏਅਰਪੋਰਟ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਦੇ ਫਾਇਦੇ ਲਈ ਸੀ? ਕੌਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹੈ ਨਹੀਂ।
ਬਿਲਕੁਲ।
ਹਾਂ, ਕੌਮਾਂਤਰੀ ਹਵਾਈ ਅੱਡਿਆਂ ਨੂੰ ਬੜਾ ਅਕਵਾਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੂਏ? ਹੈਂ, ਲੋਕਾਂ ਨੂੰ ਸਮਝ ਨਹੀਂ ਆਉਂਦੀ। ਮੈਂ ਗੱਲ ਵੱਡੀ ਕਰਦਾ, ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ, ਹੈਂ, ਗੱਲ ਵੱਡੀ ਕਰੀਏ, ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਆਪਾਂ?
ਸਿੱਧੂ ਸਾਹਿਬ, ਇੱਕ ਇਸ ਪਾਸੇ ਜਦੋਂ ਇਸ ਨਾਲ ਨਿੱਜੀ ਤੌਰ ਤੇ ਤੁਸੀਂ ਜੁੜੇ ਰਹੇ ਹੋ, ਇਸ ਨੂੰ ਖੁਲਵਾਉਣ ਦੇ ਵਿੱਚ ਸਾਰਾ ਹੀ ਜਿਹੜਾ, ਚਲੋ ਤੁਸੀਂ ਵੱਡੀ ਗੱਲ ਕਰਦੇ, ਸਿਹਰਾ ਤੇ ਤੁਹਾਨੂੰ ਹੀ ਮਿਲਦਾ ਇਹਦੇ ਵਿੱਚ।
ਸਿੱਧੂ ਸਾਹਿਬ ਜਿਹੜਾ ਇੱਕ ਮਿੰਟ, ਇੱਕ ਮਿੰਟ, ਇੱਕ
ਚਲੋ ਮੈਂ ਇੱਕ ਛੋਟੀ ਜਿਹੀ ਮੇਰਾ ਸਵਾਲ, ਪਰ ਨਾ ਇਸ ਦੇ ਵਿੱਚ ਪਿੱਛੇ ਕੋਵਿਡ ਵੀ ਆ ਗਿਆ, ਸੰਗਤ ਜਿਹੜੀ ਘਟ ਗਈ ਸੀਗੀ, ਇੱਕ ਨਾ ਜਿਹੜੀ ਵੀਹ ਡਾਲਰ ਦੀ ਫੀਸ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੀ ਰਹਿੰਦੀ ਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲੀ ਪੁੰਨ ਉਦੋਂ ਮਿਲਣਾ ਹੈ ਜਦੋਂ ਸੱਥਾਂ 'ਚ ਬੈਠੇ ਉਹ ਲੋਕ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਆ, ਕਿਸੇ ਦੀ ਅੱਖ 'ਚ ਮੋਤੀਆ ਉਤਰਿਆ, ਕਿਸੇ ਤੋਂ ਤੁਰਿਆ ਨਹੀਂ ਜਾਂਦਾ, ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਇੱਥੇ ਮੱਥਾ ਟਿਕਾ ਦੇਣਗੀਆਂ।
ਡਾਲਰ ਫੀਸ ਫੀ ਉਹ ਫ੍ਰੀ ਹੋ ਜਾਏਗੀ ਮਤਲਬ।
ਫੀਸ ਤੇ ਭਾਈ ਫੀਸ ਜਿਹੜੇ ਪੰਜਾਹ ਸੱਠ ਹਜ਼ਾਰ ਕਰੋੜ ਖਾਈ ਤੁਰੀ ਜਾਂਦੇ ਆ, ਉਹ ਚੋਂ ਪੰਜ ਕਰੋੜ ਰੁਪਈਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ, ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ।
ਜੀ ਸਰਕਾਰ ਜਾਂ ਐਸਜੀਪੀਸੀ ਸਿੱਧੂ ਸਾਹਿਬ ਜੀ ਕੋਈ ਕਰੇਗਾ, ਠੀਕ ਹੈ,
ਮੈਂ ਕੀ ਕਹਿੰਦਾ, ਕੋਈ ਪਹਿਲ ਕਰੇ, ਇਦੋਂ ਵੱਡਾ ਕਿਹੜਾ ਕਾਜ ਹੈ?
ਬਿਲਕੁਲ ਜੀ,
ਸਰ, ਤੁਸੀਂ ਅਰਦਾਸ ਕਰੋ ਕਿ ਕਰਤਾਰਪੁਰ ਸਾਹਿਬ ਦੋਨੇ ਭਰਾ ਜਿਹੜੇ ਰੁੱਠੇ ਨੇ, ਮਿਲਣ ਆਪਸ ਪਾਕਿਸਤਾਨ ਹਿੰਦੁਸਤਾਨ ਦੋਨੇ ਭਰਾ ਨੇ।
ਮੈਂ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਨੂੰ ਸੁਣ, ਮੇਰੀ ਕੋਸ਼ਿਸ਼ ਵੀ ਹੈ, ਮੇਰਾ ਪ੍ਰਯਾਸ ਵੀ ਹੈ ਸਮਰਿੱਧੀ ਦਾ, ਸਮਝਿਆ ਨਹੀਂ?
ਹਮੇਸ਼ਾ ਕੋਸ਼ਿਸ਼ ਇਹਨਾਂ ਦੀ।
ਸਮਰਿੱਧੀ ਸਮਰਿੱਧੀ ਕਿੱਦਾਂ ਆਊਗੀ? ਜਦੋਂ ਤੁਸੀਂ ਪਿਛੜੇ ਲੋਕ, ਮੈਨੂੰ ਪਹਿਲਾਂ ਪੁੱਛਿਆ ਗਿਆ ਸੀ ਕਿ ਭਾਈ ਜੇ ਅਸੀਂ ਗਰੀਬ ਗੁਰਬੇ ਪਿਛੜੇ ਲੋਕਾਂ ਦਾ ਭਲਾ ਕਰਨਾ ਤੇ ਕਿਵੇਂ ਕਰ ਸਕਦੇ ਹਾਂ? ਮੈਂ ਕਿਹਾ ਜੀ ਬਾਰਡਰ ਖੋਲ੍ਹ ਦਿਓ ਜਾਂ ਫਿਰ ਮਾਰਕੀਟ ਦੱਸ ਦਿਓ।
ਪੰਜਾਂ ਸਾਲਾਂ 'ਚ ਮੈਂ ਆਖਰੀ ਗੱਲ ਕਰਦਾ, ਪੰਜਾਂ ਸਾਲਾਂ ਦੇ ਵਿੱਚ, ਪੱਚੀਆਂ ਸਾਲਾਂ ਦੇ ਵਿੱਚ ਤੁਸੀਂ ਬਦਲਾਅ ਦੇਖੋ। ਉੱਨੀ ਸੌ ਬਾਨਵੇਂ 'ਚ ਡੀਜ਼ਲ ਦੀ ਕੀਮਤ ਪੰਜ ਰੁਪਏ, ਅੱਜ ਕਿੰਨੀ ਹੈ?
ਸੌ ਰੁਪਏ ਆਲਮੋਸਟ, ਸੌ ਰੁਪਏ ਜੀ ਆਲਮੋਸਟ।
ਕਿੰਨੀ ਹੈ ਜੀ? ਸੌ ਰੁਪਈਆ, ਮਤਲਬ ਕਿੰਨਾ ਵੱਧ ਗਿਆ?
ਹੂੰ ਨਹੀਂ, ਵੀਹ ਪਰਸੈਂਟ, ਵੀਹ ਗੁਣਾ, ਵੀਹ ਗੁਣਾ, ਵੀਹ ਗੁਣਾ ਬਾਜੀ, ਵੀਹ ਗੁਣਾ ਵੱਧ
ਨਹੀਂ ਨਹੀਂ, ਵੀਹ ਗੁਣਾ ਵੱਧ ਗਿਆ, ਵੀਹ ਗੁਣਾ। ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਹੈ? ਉਦੋਂ ਤਿੰਨ ਸੌ ਸੀ ਤੇ ਹੁਣ ਸਤਾਰਾਂ ਸੌ ਹੈ, ਪੰਜ ਗੁਣਾ। ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ ਵੀਹ ਗੁਣਾ ਵੱਧ ਗਈ ਤੇ ਉਹਦੀ ਇਨਕਮ ਪੰਦਰਾਂ ਗੁਣਾ ਘਟ ਗਈ। ਤੁਸੀਂ ਤਨਖਾਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ 'ਚ ਵਧਾ ਦਿੱਤੀਆਂ ਤੇ ਉਹਦੀ ਜਿਹੜੀ ਐਮਐਸਪੀ ਹੈ ਚਾਲੀ ਰੁਪਏ ਵਧਾਉਂਦੇ ਹੋ ਤੇ ਪੈਸਟੀਸਾਈਡ ਤੇ ਮੈਨਿਓਰ ਦੇ ਉੱਤੇ ਚਾਲੀ ਪਰਸੈਂਟ ਵਧਾ ਕੇ ਚਾਲੀ ਦੇ ਕੇ ਚਾਰ ਸੌ ਲੈ ਲੈਂਦੇ ਹੋ। ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ, ਫਿਰ ਕਹਿੰਦੇ ਡੇਢ ਸੌ ਵਧਾਤੀ। ਉਹ ਭਾਈ ਦੱਸੋ, ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆਹ ਮਾਰਕੀਟ ਦੇ ਦਿਓ। ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ, ਸਿਲਕਨ ਰੂਟ ਦੇ ਉੱਤੇ ਪਾਓ, ਦੋ ਮੁਲਕਾਂ ਦੀ ਗੱਲ ਛੱਡੋ, ਪੰਜਾਹ ਸੌ ਨੇਸ਼ਨ ਬੈਨੀਫਿਟ ਕਰਨਗੇ, ਖੜਾ ਹੋ ਜੂ ਮੁਲਕ।
ਸਿਲਕ ਰੂਟ ਤੇ।
ਆ ਕਿੱਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼? ਇਦਾਂ ਹੀ ਖੜੇ ਹੋਏ ਨੇ ਨਾ ਮਿੱਤਰਾ, ਇਦਾਂ ਹੀ ਖੜਾ ਹੋਏ ਨੇ। ਜਦੋਂ ਵਰਲਡ ਵਾਰ ਟੂ ਲੱਗੀ, ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ, ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੇ। ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ, ਅੱਜ ਛੇ ਸੱਤ ਮੁਲਕ ਐਸੇ ਨੇ, ਇਹ ਅੱਗ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ।
ਸਿੱਧੂ ਸਾਹਿਬ ਪਾਕਿਸਤਾਨ,
ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ, ਯੂਐਨ ਦੀ ਸਪੋਰਟ ਮੰਗੀਏ ਔਰ ਯੂਐਨ ਦੇ ਵਿੱਚ ਮੈਜੋਰਿਟੀ ਸਪੋਰਟ ਮੰਗੀਏ, ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ, ਮੈਜੋਰਿਟੀ ਸਪੋਰਟ ਹੋਵੇ।
ਸਿੱਧੂ ਸਾਹਿਬ ਪਾਕਿਸਤਾਨ ਦੇ ਵਿੱਚ ਤੁਸੀਂ ਅੱਜ ਜਾ ਰਹੇ ਤੇ ਗੁਰੂ ਘਰ, ਮੈਂ ਪਾਕਿਸਤਾਨ
ਜਿਹੜੀ ਚੋਣ ਕਮੇਟੀ ਵਿੱਚ ਜਗ੍ਹਾ ਮਿਲੀ, ਸਿੱਧੂ ਸਾਹਿਬ
ਹਾਂਜੀ,
ਦੇ ਵੀ ਜਿਹੜੇ ਹਾਲਾਤ ਨੇ ਬਹੁਤੇ ਠੀਕ ਨਹੀਂ, ਜਿਵੇਂ
ਸਮਰਥਨ ਕਰਦੇ ਹੋ?
ਮੈਂ ਕਹਿੰਦਾ ਹਾਲਾਤ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਨੇ,
ਇਰਾਕ ਨੇ ਜਿੱਦਾਂ ਈਰਾਨ ਨੇ ਅਟੈਕ ਜੀ।
ਮੈਂ ਵੱਡੀ ਸਰਕਾਰ, ਵਰਲਡ ਸਰਕਾਰ ਦੀ ਗੱਲ ਕਰ, ਹਾਲਾਤ ਸੁਧਾਰੇ। ਭਈਆ ਚੂੰ ਚੂੰ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਮਿੱਤਰਾ? ਤੇ ਕਰੀਏ ਨਾ, ਬੱਚਾ ਰੋਵੇ ਨਾ ਮਾਂ ਦੁੱਧ ਪਿਆਉਂਦੀ ਹੈ। ਅਸੀਂ ਵੱਡੀ ਸਰਕਾਰ ਨੂੰ ਗੁਹਾਰ ਲਾਈ, ਯੂਐਨ, ਸਮਝਦੇ ਹੋ? ਇੱਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ, ਗੱਲ ਵਿਚਾਰਾਂ ਦੀ ਹੈ ਯਾਰ। ਕੋਈ ਕਿਸੇ ਕਿਸੇ ਨੂੰ ਮਾੜਾ ਭਲਾ ਕਹੀ ਜਾਵੇ, ਜੇ ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ। ਸਭ ਤੋਂ ਵੱਡਾ ਧਰਮ ਮਾਨਵਤਾ ਹੈ, ਮਾਨਵਤਾ। ਲੈ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ, ਫਿਰ ਸ਼ਾਮ ਨੂੰ ਤੁਸੀਂ ਦੁਬਾਰਾ ਗੱਲ ਸੁਣਨੀ ਹੈ ਤੇ ਦੁਬਾਰਾ ਸੁਣ ਲੈਣਾ।
ਠੀਕ ਸਰ, ਤਿੰਨ ਵਜੇ ਸਰ ਵੇਟ ਕਰਾਂਗੇ ਅਸੀਂ ਤੁਹਾਡੀ।
ਮੈਂ ਬਿਲਕੁਲ ਸੁਣਨਾ ਹੀ ਹੈ ਜੀ, ਬਿਲਕੁਲ ਸੁਣਾਂਗੇ, ਵੇਟ ਕਰਾਂਗੇ
ਹਾਂ, ਤੁਸੀਂ ਫਿਰ ਤੁਸੀਂ ਦੁਬਾਰਾ ਦੁਬਾਰਾ ਸੁਣ ਲੈਣਾ।
ਜੀ।
ਕਹਿੰਦੇ ਉਹ ਗੁਲ ਹੀ ਨਹੀਂ ਜਿਸਮੇਂ ਖੁਸ਼ਬੂ ਨਹੀਂ। ਗੁਲ ਹੁੰਦਾ ਹੈ ਫੁੱਲ। वो गुल ही नहीं जिसमें खुशबू नहीं, वो दिल ही नहीं जिसमें उल्फत नहीं। उल्फत का मतलब ਹੁੰਦਾ ਮੁਹੱਬਤ। वो दिल ही नहीं जिसमें उल्फत नहीं। लाख जौहर हों आदमी में, एक इंसानियत नहीं तो कुछ भी नहीं। ਇਨਸਾਨ ਦੇ ਨਾਲ ਇਨਸਾਨ ਦਾ ਨਾਤਾ ਰੱਖੀਏ, ਹੂੰ? ਇੱਕ ਦੂਸਰੇ ਦੀ ਖੈਰ ਮੰਗੀਏ। ਤੇ ਮੈਂ ਜਦੋਂ ਉੱਧਰ ਜਾਵਾਂਗਾ ਨਾ ਤੇ ਖੈਰ ਮੰਗਾਂਗਾ, ਖੈਰ ਮੰਗਾਂਗਾ, ਵਸਦੇ ਵਿਹੜਿਆਂ ਦੀ ਖੈਰ ਮੰਗਾਂਗਾ, ਦਿਨ ਰਾਤ ਦੀ ਖੈਰ ਮੰਗਾਂਗਾ,
ਤੁਸੀਂ ਸਰ ਉਧਰ ਯਾਰ, ਸਰ ਉਧਰ।
ਜ਼ਿੰਦਗੀ ਦੀ ਖੈਰ ਖੈਰ ਮੰਗਾ, ਜ਼ਿੰਦਗੀ ਦੀ ਖੈਰ, ਕਾਇਨਾਤ ਦੀ ਖੈਰ, ਵਸਦੇ ਵਿਹੜਿਆਂ ਦੀ ਖੈਰ, ਦਿਨ ਰਾਤ ਦੀ।